ਕੋਈ ਨਾ, ਮੇਰੇ ਰਿਸ਼ਤੇਦਾਰ ਆਇਆ ਵਾ, ਮੈਂ ਇਹਨੂੰ ਮਿਲ ਕੇ ਫਿਰ ਤੁਹਾਨੂੰ ਦੁਬਾਰਾ ਫੋਨ ਕਰਦਾ।
ਲੋਕ ਚੇਤਨਾ ਟੀਵੀ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਅੱਜ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬੀਤੇ ਸਮੇਂ ਦੌਰਾਨ ਜਦੋਂ ਬਾਈ ਇਲੈਕਸ਼ਨ ਪੰਜਾਬ ਦੇ ਵਿੱਚ ਹੁੰਦੇ ਆ, ਬਹੁਤ ਸਾਰੀਆਂ ਇਲੈਕਸ਼ਨਸ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨਦਾਰਦ ਰਿਹਾ।
सब मीडिया जिक्र को इतना सही से कवर करने के लिए दिल से।
ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਉਂਦਾ ਹੈ, ਉਸ ਤੋਂ ਬਾਅਦ ਇੱਕ ਧੜਾ ਸ਼੍ਰੋਮਣੀ ਅਕਾਲੀ ਦਲ ਨੂੰ ਨਾਲੋਂ ਟੁੱਟ ਕੇ ਉਹ ਆਪਣਾ ਬਾਗੀ ਹੋ ਜਾਂਦਾ ਹੈ ਤੇ ਬਾਗੀ ਹੋ ਕੇ ਬਹੁਤ ਸਾਰੀਆਂ ਦਿੱਕਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਲਈ ਖੜੀਆਂ ਕਰ ਦਿੰਦਾ ਹੈ। ਉਸ ਤੋਂ ਬਾਅਦ ਅਕਾਲੀ ਦਲ ਬੈਕ ਫੁੱਟ ਤੇ ਚਲਾ ਜਾਂਦਾ। ਆਪਸ ਦੇ ਵਿੱਚ ਖਾਨਾ ਜੰਗੀ ਦਾ ਮਾਹੌਲ ਜਦੋਂ ਬਣਦਾ ਹੈ ਤਾਂ ਫਿਰ ਜਿਹੜੀਆਂ ਪੰਜਾਬ ਦੇ ਵਿੱਚ ਇਲੈਕਸ਼ਨਸ ਆਉਂਦੀਆਂ, ਤਾਂ ਪੰਜਾਬ ਦੀਆਂ ਇਲੈਕਸ਼ਨਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਜਿਹੜੀ ਲੰਮਾ ਸਮਾਂ ਪੰਜਾਬ ਦੀ ਧਰਤੀ ਦੇ ਉੱਤੇ ਜਿਨ੍ਹਾਂ ਨੇ ਭੋਗਿਆ, ਰਾਜ ਭਾਗ ਭੋਗਿਆ, ਬਹੁਤ ਸਮਾਂ ਲੰਮਾ ਰਾਜ ਕੀਤਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਦੇ ਬਣੇ ਰਹੇ ਤੇ ਕੰਮ ਵੀ ਹੋਏ, ਬਹੁਤ ਸਾਰੀ ਨੁਕਤਾਚੀਨੀ ਵੀ ਹੋਈ। ਵਿਰੋਧੀ ਪਾਰਟੀਆਂ ਇਸ ਗੱਲ ਦਾ ਦੋਸ਼ ਵੀ ਲਾਉਂਦੀਆਂ ਰਹੀਆਂ ਕਿ ਪੰਜਾਬ ਦੇ ਵਿੱਚ ਜੇ ਚਿੱਟਾ ਲੈ ਕੇ ਆਉਣ ਵਾਲਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਬਿਕਰਮ ਸਿੰਘ ਮਜੀਠੀਆ ਜਿਹੜੇ ਚਿੱਟੇ ਦੇ ਜਨਮਦਾਤਾ ਨੇ। ਸੋ ਹਾਲਾਤ ਬਦਲੇ, ਸ਼੍ਰੋਮਣੀ ਅਕਾਲੀ ਦਲ ਜਿਹੜੀ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਦੀ ਸੀ, ਤਾਂ ਇੱਕ ਸਮੇਂ ਉਹ ਸੀਟਾਂ ਲੜਨ ਤੋਂ, ਬਾਈ ਇਲੈਕਸ਼ਨ ਲੜਨ ਤੋਂ, ਵੋਟਾਂ ਵਿੱਚ ਜਾਣ ਤੋਂ, ਚੋਣਾਂ ਵਿੱਚ ਜਾਣ ਤੋਂ ਵੀ ਮਨਫੀ ਰਹੀ।
ਜੋਤ
ਸੋ ਅੱਜ ਅਸੀਂ ਜਿਹੜੇ ਬੀਤੇ ਸਮੇਂ ਦੌਰਾਨ ਬਲਾਕ ਸੰਮਤੀ ਦੇ ਇਲੈਕਸ਼ਨ ਵੀ ਹੁੰਦੇ ਆ, ਆ ਜਿਹੜੀ ਤਰਨਤਾਰਨ ਦੇ ਵਿੱਚ ਇਲੈਕਸ਼ਨ ਹੁੰਦੀ ਆ, ਉਹਦੇ ਵਿੱਚ ਸਾਹ ਸੱਤ ਮਿਲਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਉੱਥੇ ਵਧੀਆ ਪਰਫਾਰਮ ਕਰਦਾ ਹੈ, ਸਰਕਾਰ ਨੂੰ ਵਿਪਤਾ ਪੈਂਦੀ ਹੈ, ਸਰਕਾਰ ਦੀ ਵਿਪਤਾ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਉੱਥੋਂ ਥੋੜੇ ਜਿਹੇ ਮਾਰਜਨ ਦੇ ਨਾਲ ਹਾਰ ਜਾਂਦਾ ਹੈ।
ਤੂੰ ਕਿਆ ਕਰੀ ਜਾਂਦਾ? ਪੋਸਟਰ ਬਣਾ ਦੇ, ਮਾਤਾ ਦੀ ਫੋਟੋ ਲਾ ਕੇ ਇੱਕ ਪਾਸੇ ਤੱਕੜੀ ਕਰ ਲਈ ਕੇ ਮਾਤਾ ਦਾ ਮੇਲੇ ਦਾ ਪਾ ਦੇ ਵੀ ਇਕੱਤੀ ਤੀਹ ਬੱਤੀ ਤੇ ਆ ਸਾਈਡ ਤੇ ਬਹਿ ਜਾ, ਬਹਿ ਜਾ ਤੂੰ ਫਿਰ ਬਹਿ ਜਾ,
ਲੇਕਿਨ ਜਿਹੜੀ ਚਰਚਾ ਹਾਰਨ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਦੀ ਪੂਰੇ ਪੰਜਾਬ ਨਹੀਂ ਬਲਕਿ ਸਮੁੱਚੀ ਦੁਨੀਆ ਦੇ ਵਿੱਚ ਇਸ ਗੱਲ ਦਾ ਜਿਹੜਾ ਜ਼ੋਰ ਚੱਲਦਾ ਹੈ, ਜਿੰਨੀ ਵੀ ਲੀਡਰਸ਼ਿਪ ਹੈ, ਵਰਕਰ ਹੈ ਸ਼੍ਰੋਮਣੀ ਅਕਾਲੀ ਦਲ ਦੇ, ਉਹ ਕਹਿੰਦੇ ਇਹ ਗੱਲ ਜਿਹੜੀ ਇੱਕ ਚਰਚਿਤ ਹੋਈ ਕਿ ਜਿਹੜੇ ਡਾਇਨਾਸੌਰ ਲੱਖਾਂ ਸਾਲ ਲੱਖਾਂ ਵਰੇ ਪਹਿਲਾਂ ਆਏ ਸੀ ਕਿ ਉਹ ਆ ਨਹੀਂ ਸਕਦੇ, ਤੇ ਅਕਾਲੀ ਵਰਕਰਾਂ ਨੇ, ਅਕਾਲੀ ਲੀਡਰਸ਼ਿਪ ਨੇ ਇਸ ਗੱਲ ਦਾ ਉਭਾਰ ਦਿੱਤਾ ਕਿ ਡਾਇਨਾਸੌਰ ਵੀ ਆਉਣਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਆਏਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬਣਨਗੇ।
ਇੱਧਰ ਬਹਿ ਜਾ, ਉਹ ਅੰਦਰ ਆ ਜਾਊ, ਸਾਈਡ ਤੇ ਸਾਈਡ।
ਸੋ ਬਹੁਤ ਸਾਰਾ ਉਤਸ਼ਾਹ, ਬਹੁਤ ਸਾਰਾ ਜਿਹੜਾ ਜੋਸ਼ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਅੱਜ ਅਸੀਂ ਇਸੇ ਮਾਹੌਲ ਨੂੰ ਦੇਖਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਅਗਲੀ ਜਿਹੜੀ ਰਣਨੀਤੀ ਹੈ ਉਸ ਦੇ ਉੱਤੇ ਵਿਚਾਰ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਖਰੜ ਤੋਂ ਜਿਹੜੇ ਇੱਕ ਸਰਗਰਮ ਆਗੂ ਨੇ ਔਰ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ ਚੌਧਰੀ ਸ਼ਾਮ ਲਾਲ ਮਾਜਰੀਆ ਜੀ ਅੱਜ ਸਾਡੇ ਨਾਲ ਹੈ। ਉਹਨਾਂ ਦੇ ਨਾਲ ਗੱਲ ਕਰਾਂਗੇ ਬਹੁਤ ਸਾਰੇ, ਕਿਉਂਕਿ ਬਲਾਕ ਸੰਮਤੀ ਦੇ ਜਿਹੜੇ ਇਲੈਕਸ਼ਨ ਦੇ ਜਿਹੜੇ ਨਤੀਜੇ ਆਏ ਉਹਦੇ ਵਿੱਚ ਵੀ ਖਰੜ ਹਲਕੇ ਦੇ ਵਿੱਚ ਬਲਾਕ ਮਾਜਰੀ ਦੇ ਵਿੱਚ ਉਹਨਾਂ ਨੇ ਪੰਦਰਾਂ ਦੇ ਵਿੱਚੋਂ ਨੌਂ ਸੀਟਾਂ ਜਿੱਤ ਕੇ ਜਿਹੜਾ ਬੜੀ ਵੱਡੀ ਪਰਫਾਰਮੈਂਸ ਦਿੱਤੀ ਤੇ ਉਹਦੇ ਨਾਲ ਇੱਕ ਵਾਰ ਫੇਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉਤਸ਼ਾਹਤ ਹੈ ਕਿ ਜਿਹੜੀ ਅੱਜ ਜਿਹੜੀ ਅਗਲੀ ਜਿਹੜੀ ਮੋਹਾਲੀ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ, ਸਮੁੱਚੇ ਜ਼ਿਲ੍ਹੇ ਦੇ ਵਿੱਚ ਦਸ ਸੀਟਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਤਿੰਨ ਸੀਟਾਂ ਪੈਂਦੀਆਂ ਨੇ। ਉਸ ਦੀ ਕਿਆ ਰਣਨੀਤੀ ਰਹਿਣ ਵਾਲੀ ਹੈ, ਉਸ ਦੇ ਵਿੱਚ ਕਿਆ ਕਿਆ ਹੁੰਦਾ ਹੈ, ਉਸ ਗੱਲ ਕਰਨ ਦੇ ਲਈ ਚੌਧਰੀ ਸ਼ਾਮ ਲਾਲ ਮਾਜਰੀਆ ਜੀ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਚੌਧਰੀ ਸਾਹਿਬ ਸਵਾਗਤ ਹੈ, ਜੀ ਆਇਆਂ ਨੂੰ ਇਸ ਚੈਨਲ ਦੇ ਉੱਤੇ।
ਬਹੁਤ ਬਹੁਤ ਸ਼ੁਕਰੀਆ ਜੀ ਪ੍ਰਕਾਸ਼ ਸਾਹਿਬ ਤੁਹਾਡਾ, ਤੁਸੀਂ ਆ ਕੇ ਸਾਡੇ ਵਿਚਾਰਧਾਰਾ ਸੁਣ ਕੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਅਕਾਲੀ ਲੀਡਰਸ਼ਿਪ ਹੈ ਉਸ ਦੀ ਜਿਹੜੀ ਆਵਾਜ਼ ਹੈ, ਸਮੁੱਚੇ ਪੰਜਾਬੀਆਂ ਦੀ ਆਵਾਜ਼ ਹੈ, ਉਸ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਕੇ ਇੱਕ ਸੱਚ ਦਾ ਸੂਰਜ, ਸੱਚ ਦਾ ਦੀਵਾ ਦਿਖਾਇਆ ਜਾਵੇ। ਹੁਣ ਤੁਸੀਂ ਕਿੰਨੇ ਕੁ ਉਤਸ਼ਾਹਤ ਹੈ ਜਿਹੜੇ ਬਲਾਕ ਸੰਮਤੀ ਦੇ ਜਿਹੜੇ ਨਤੀਜੇ ਆਏ ਹੈ ਉਹਨਾਂ ਨਤੀਜਿਆਂ ਤੋਂ ਤੁਸੀਂ ਸੰਤੁਸ਼ਟ ਹੋ?
ਦੇਖੋ ਜੀ, ਜਿਹੜੇ ਬਲਾਕ ਸੰਮਤੀ ਦੇ ਨਤੀਜੇ ਆਏ, ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੇ ਤੇ ਵਰਕਰਾਂ ਨੇ ਬਹੁਤ ਤਨ ਮਨ ਧਨ ਦੇ ਨਾਲ ਮਿਹਨਤ ਕਰਕੇ ਅੱਜ ਜਿਹੜੀ ਸਾਡੀ ਬਲਾਕ ਮਾਜਰੀ ਦੇ ਵਿੱਚ ਅਸੀਂ ਨੌਂ ਸੀਟਾਂ ਜਿੱਤੀਆਂ ਤੇ ਆਪਣਾ ਅਸੀਂ ਚੇਅਰਮੈਨ ਬਣਾਵਾਂਗੇ ਤੇ ਖਰੜ ਦੇ ਵਿੱਚ ਵੀ ਸਾਡੀਆਂ ਕਈ ਸੀਟਾਂ ਆਈਆਂ ਤੇ ਆਪਾਂ ਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਔਰ ਮੈਨੂੰ ਤੁਸੀਂ ਇਹ ਦੱਸੋ ਕਿ ਹਲਕਾ ਖਰੜ ਦੇ ਵਿੱਚ ਜਿਹੜੀ ਰਣਜੀਤ ਸਿੰਘ ਗਿੱਲ ਇੱਥੇ ਹਲਕਾ ਇੰਚਾਰਜ ਰਹੇ ਆ, ਦੋ ਵਾਰ ਉਹਨਾਂ ਨੇ ਵਿਧਾਨ ਸਭਾ ਦੀ ਇਲੈਕਸ਼ਨ ਵੀ ਲੜੀ ਹੈ, ਭਾਵੇਂ ਉਹਦੇ ਵਿੱਚ ਸਫਲ ਨਹੀਂ ਹੋ ਸਕੇ ਤੇ ਉਹ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਗਏ। ਉਹਨਾਂ ਦੇ ਜਾਣ ਨਾਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਹਲਕੇ ਦੇ ਵਿੱਚ ਕਿੰਨਾ ਕੁ ਜਿਹੜਾ ਖਮਿਆਜਾ ਜਾਂ ਕਿੰਨਾ ਕੁ ਘਾਟਾ ਪਿਆ?
ਦੇਖੋ ਜੀ, ਗਿੱਲ ਸਾਹਿਬ ਨੂੰ ਜਾਣ ਦੇ ਨਾਲ ਖਰੜ ਹਲਕੇ ਦੇ ਲੋਕਾਂ ਤੇ ਕੋਈ ਅਸਰ ਨਹੀਂ ਪਿਆ। ਉਹਨਾਂ ਨੇ ਤਕਰੀਬਨ ਹਰ ਜ਼ੋਨ ਤੋਂ ਕੈਂਡੀਡੇਟ ਖੜਾ ਕਰਿਆ ਸੀ, ਕਿਤੇ ਦੋ ਸੌ ਵੋਟ ਪਈ, ਕਿਤੇ ਤਿੰਨ ਸੌ ਪਈ, ਉਹ ਜਿੱਤਣ ਤੋਂ ਬਹੁਤ ਪਿੱਛੇ ਰਹਿ ਗਏ। ਗਿੱਲ ਸਾਹਿਬ ਨੂੰ ਮੈਂ ਵੱਡਾ ਭਰਾ ਸਾਡਾ, ਆਪਾਂ ਉਹਨਾਂ ਦੀ ਨਿੰਦਿਆ ਨਹੀਂ ਕਰਦੇ, ਪਰ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਪੰਗਾ ਨਹੀਂ ਲੈਣਾ ਚਾਹੀਦਾ, ਜਿਹੜੀ ਮੇਰੀ ਸੋਚ ਹੈ, ਕਿਉਂਕਿ ਜਿਹੜੀ ਉਹਨਾਂ ਨੇ ਪੰਗਾ ਲਿਆ ਉਹਦਾ ਨਤੀਜਾ ਬਹੁਤ ਮਾੜਾ ਆਇਆ।
ਇੱਕ ਗੱਲ ਹੋਰ, ਜਿਹੜੀ ਹਲਕਾ ਖਰੜ ਦੇ ਵਿੱਚ ਜਿਹੜੀ ਤੁਹਾਡੀ ਲੀਡਰਸ਼ਿਪ ਹੈ ਉਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਤਭੇਦ, ਕਿਉਂਕਿ ਦੇਖਣ ਦੇ ਵਿੱਚ ਅਕਸਰ ਆਇਆ ਹੈ, ਜਿਹੜਾ ਆ ਤੁਸੀਂ ਬੀਤੇ ਦਿਨ ਵੀ ਜਿਹੜੀ ਕੁਝ ਅਕਾਲੀ ਦਲ ਦੇ ਲੀਡਰ ਇਕੱਠੇ ਹੋਏ ਸੀ ਉਹਦੇ ਵਿੱਚ ਕੁਝ ਲੀਡਰ ਜਿਹੜੇ ਨਦਾਰਦ ਰਹੇ ਆ ਤੇ ਲੱਗਦਾ ਤੁਹਾਨੂੰ ਵੀ ਤੁਹਾਡੇ ਵਿੱਚ ਆਪਸ ਦੇ ਵਿੱਚ ਕੋਈ ਮਤਭੇਦ ਹੈ ਜਾਂ ਸਮੁੱਚੀ ਲੀਡਰਸ਼ਿਪ ਹਲਕਾ ਵਿਧਾਨ ਸਭਾ ਖਰੜ ਦੀ ਸਮੁੱਚੀ ਇਕੱਠੀ ਹੈ?
ਦੇਖੋ ਜੀ, ਜਿਹੜੇ ਵਿਧਾਨ ਸਭਾ ਖਰੜ ਹਲਕੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਹੈ, ਉਹ ਤਕਰੀਬਨ ਇਕਜੁੱਟ ਹੋ ਕੇ ਇਲੈਕਸ਼ਨ ਲੜਿਆ ਉਹਨਾਂ ਨੇ ਤੇ ਇਕਜੁੱਟ ਹੋ ਕੇ ਅੱਗੇ ਇਕੱਠੇ ਰਹਿਣਗੇ। ਜੇ ਮੌਕੇ ਤੇ ਇੱਕ ਦੋ ਮੈਂਬਰ ਕੋਈ ਹਾਜ਼ਰ ਗੈਰ ਹਾਜ਼ਰ ਰਹੇ, ਉਹ ਕੋਈ ਕਾਰਨ ਹੋ ਸਕਦਾ, ਇਦਾਂ ਦੀ ਕੋਈ ਗੱਲ ਨਹੀਂ ਹੈ, ਕੋਈ ਮਤਭੇਦ ਨਹੀਂ ਹੈ ਸਾਡਾ, ਅਸੀਂ ਸਾਰੇ ਇਕੱਠੇ ਹਾਂ।
ਔਰ ਅਗਲੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਦੇ ਵਿੱਚ ਤੁਸੀਂ ਤਿੰਨ ਸੀਟਾਂ ਖਰੜ ਵਿਧਾਨ ਸਭਾ ਹਲਕੇ ਵਿੱਚ ਪੈਂਦੀਆਂ ਨੇ, ਉਹਦੇ ਬਾਰੇ ਤੁਹਾਡਾ ਕੀ ਰਣਨੀਤੀ ਹੈ? ਕਿਆ ਉਹਦੇ ਬਾਰੇ ਤੁਸੀਂ ਪਲਾਨਿੰਗ ਕਰਕੇ ਕਿਸ ਢੰਗ ਦੇ ਨਾਲ ਮੈਦਾਨ ਦੇ ਵਿੱਚ ਜਾਓਗੇ?
ਦੇਖੋ ਜੀ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ, ਉਹਦੇ ਬਾਰੇ ਕੱਲ ਸਾਡੇ ਕੁਝ ਵਿਚਾਰ ਵਟਾਂਦਰੇ ਹੋਏ ਹੈ ਤੇ ਜਿਹੜੀ ਮੁੱਲਾਂਪੁਰ ਜ਼ੋਨ ਹੈ ਜਾਂ ਤੀੜਾ ਜ਼ੋਨ ਹੈ, ਖਿਦਰਾਬਾਦ ਜ਼ੋਨ ਹੈ, ਅਸੀਂ ਸਾਰੇ ਰਲ ਕੇ ਲੜਾਂਗੇ ਤੇ ਵਧੀਆ ਰਿਜ਼ਲਟ ਆਊਗਾ ਸਾਡਾ।
ਤੁਸੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਉਭਾਰ ਤਰਨਤਾਰਨ ਸਾਹਿਬ ਦੀ ਧਰਤੀ ਤੋਂ ਸ਼ੁਰੂ ਹੋਇਆ, ਇਹ ਕਾਫਲਾ ਜਿਵੇਂ ਬੀਤੇ ਸਮੇਂ ਦੌਰਾਨ ਦੇਖਿਆ ਕਿ ਆਪਣੇ ਬਲਾਕ ਸੰਮਤੀ ਦੇ ਵਿੱਚ ਵੀ ਬਹੁਤ ਅੱਛੇ ਰਿਜ਼ਲਟ ਸ਼੍ਰੋਮਣੀ ਅਕਾਲੀ ਦਲ ਨੂੰ ਆਏ ਹੈ, ਭਾਵੇਂ ਤੀਸਰੇ ਨੰਬਰ ਦੇ ਉੱਤੇ ਰਿਹਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਉਹਨਾਂ ਦੇ ਟਾਰਗੇਟ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਰਹਿੰਦਾ, ਉਹ ਕਾਂਗਰਸ ਨੂੰ ਜਾਂ ਹੋਰ ਕਿਸੇ ਪਾਰਟੀ ਨੂੰ ਕਿਉਂ ਨਹੀਂ ਵਿਰੁੱਧ, ਉਹਨਾਂ ਦੇ ਨਿਸ਼ਾਨੇ ਤੇ ਸ਼੍ਰੋਮਣੀ ਅਕਾਲੀ ਦਲ ਕਿਉਂ ਹੈ, ਇਸ ਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ।
ਦਰਅਸਲ ਖਲਵੀ ਸਾਹਿਬ, ਗੱਲ ਜਿਹੜੀ ਤੁਸੀਂ ਸੀਐਮ ਸਾਹਿਬ ਦੀ ਕਰਦੇ ਆ, ਸੀਐਮ ਸਾਹਿਬ ਨੂੰ ਤਾਂ ਰਾਤ ਨੂੰ ਸੌਣ ਲੱਗੇ, ਸਵੇਰੇ ਉੱਠਣ ਲੱਗੇ ਅਕਾਲੀ ਦਲ ਬਾਦਲ, ਅਕਾਲੀ ਦਲ ਬਾਦਲ ਨਜ਼ਰ ਆਈ ਜਾਂਦਾ ਤੇ ਇਹ ਹੋ ਸਕਦਾ ਹੈ ਉਹਨਾਂ ਨੂੰ ਇੱਕ ਡਰ ਹੈ ਵੀ ਇੱਕ ਇੱਕ ਪਾਰਟੀ ਹੈ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਗੇ ਦੇ ਵਿੱਚ ਆਏਗਾ। ਤੇ ਆਹ ਬਲਾਕ ਸੰਮਤੀ ਦੀ ਚੋਣਾਂ ਤੋਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੋਂ ਇਹ ਗੱਲ ਸਾਬਤ ਹੋ ਗਈ, ਤਰਨਤਾਰਨ ਸਾਹਿਬ ਦੀ ਚੋਣ ਤੋਂ ਵੀ ਜਿਹੜਾ ਆਉਣ ਵਾਲੀ ਸਰਕਾਰ ਹੈ ਦੋ ਹਜ਼ਾਰ ਸਤਾਈ ਦੀ, ਉਹ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਬਣੇਗੀ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੈ।